John Kotli, President Apostle Paul Sukhpal Lana Church Ministry ਔਰ ਪੰਜਾਬ ਪ੍ਰਧਾਨ ਮਸੀਹ ਭਾਈਚਾਰੇ ਵੱਲੋਂ। ਅਸੀਂ ਤੋਂ ਅੱਜ ਮੈਂ ਸਾਰੇ ਹੀ ਮੀਡੀਆ ਦੇ ਮਾਧਿਅਮ ਤੇ ਪੰਜਾਬ ਪੁਲਿਸ ਨੂੰ ਔਰ ਡੀਸੀ ਪ੍ਰਸ਼ਾਸਨ ਨੂੰ ਮੈਂ ਦੱਸਣਾ ਚਾਹੁੰਦਾ ਔਰ ਬੜੇ ਦੁਖੀ ਹਿਰਦੇ ਦੇ ਨਾਲ ਸਾਨੂੰ ਜਿਹੜੇ ਇਸ ਤਰੀਕੇ ਦੇ ਜਿਹੜੇ ਆ ਧਰਨੇ ਪ੍ਰਦਰਸ਼ਨ ਕਰਨ ਦੀ ਲੋੜ ਪੈਂਦੀ ਹੈ, ਕਿਉਂਕਿ ਜਦੋਂ ਇੱਕ ਗਰੀਬ ਦੀ ਆਵਾਜ਼ ਜਦੋਂ ਪ੍ਰਸ਼ਾਸਨ ਦੇ ਕੰਨਾਂ ਤੱਕ ਨਹੀਂ ਪਹੁੰਚਦੀ, ਜਦੋਂ ਪ੍ਰਸ਼ਾਸਨ ਜਿਹੜਾ ਗੂੰਗਾ ਤੇ ਬਹਿਰਾ ਹੋ ਜਾਂਦਾ ਆ, ਫਿਰ ਆਖਰੀ ਹਥਿਆਰ ਜਿਹੜਾ ਸਾਡੇ ਕੋਲ ਇਹ ਜਿਹੜਾ ਆਪਣੇ ਪ੍ਰਦਰਸ਼ਨ ਦਾ ਰਹਿ ਜਾਂਦਾ ਹੈ। ਜੇ ਮੈਂ ਗੱਲ ਕਰਾਂ ਆ, ਬੀਤੇ ਦਿਨੀ ਅਪੋਸਟਲ ਪੌਲ ਸੁਖਪਾਲ ਚਰਚ ਮਿਨਿਸਟਰੀ ਵੱਲੋਂ ਕੁਝ ਨਿਹੰਗ ਸਿੰਘਾਂ ਵੱਲੋਂ ਤੇਜ਼ ਧਾਰ ਹਥਿਆਰਾਂ ਦੇ ਨਾਲ ਜਿਹੜਾ ਹਮਲਾ ਕੀਤਾ ਗਿਆ ਸੀ। ਅੱਜ ਤਕਰੀਬਨ ਢਾਈ ਤਿੰਨ ਸਾਲ ਬੀਤ ਜਾਣ ਦੇ ਬਾਅਦ ਵੀ ਉਹ ਦੋਸ਼ੀ ਜਿਹੜੇ ਅੱਜ ਪੁਲਿਸ ਦੀ ਗ੍ਰਿਫਤ ਤੋਂ ਬਾਹਰ ਨੇ ਔਰ ਸਾਨੂੰ ਨਿਰੰਤਰ ਖਤਰਾ ਖਤਰਾ ਬਣਿਆ ਰਹਿੰਦਾ ਹੈ। ਔਰ ਜਦੋਂ ਪੁਲਿਸ ਕਮਿਸ਼ਨਰ ਸਾਹਿਬ ਜਿਹੜੇ ਸਾਡੇ ਆਪਣੇ ਗੁਰਪ੍ਰੀਤ ਸਿੰਘ ਭੁੱਲਰ ਜੀ ਨੇ, ਜਦੋਂ ਇਹਨਾਂ ਤੱਕ ਅਸੀਂ ਆਪਣੀ ਗੁਹਾਰ ਲਗਾਈ ਕਿ ਸਾਡੇ ਚਰਚ ਨੇ ਜਿਹੜੇ ਅੰਮ੍ਰਿਤਸਰ ਸਿਟੀ ਦੇ ਅੰਦਰ, ਜਿੱਥੇ ਸਾਡੀਆਂ ਰਿਹਾਇਸ਼ਾਂ ਨੇ ਅੰਮ੍ਰਿਤਸਰ ਸ਼ਹਿਰੀ ਦੇ ਅੰਦਰ, ਜਿੱਥੇ ਕਿਉਂਕਿ ਅਸੀਂ ਮਹਿਫੂਜ਼ ਨਹੀਂ ਹੈਗੇ, ਕਿਉਂਕਿ ਇਹ ਬੀਤੇ ਦਿਨੀ ਜਦੋਂ ਅੱਜ ਤੋਂ ਅਗਰ ਇੱਕ ਸਾਲ ਪਿੱਛੇ ਚੱਲੀਏ ਤੇ ਸਾਡੇ ਘਰ ਦੇ ਉੱਪਰ ਇੱਕ ਪੈਟਰੋਲ ਬੰਬ ਦੇ ਨਾਲ ਹਮਲਾ ਕੀਤਾ ਜਾਂਦਾ ਹੈ, ਸਾਡੇ ਪਰਿਵਾਰਾਂ ਨੂੰ ਜਾਨੋਂ ਮਾਰਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ, ਸਾਡੇ ਘਰ ਨੂੰ ਅੱਗ ਤੱਕ ਲਗਾਈ ਜਾਂਦੀ ਹੈ, ਸਾਡੀ ਗੱਡੀ ਤੱਕ ਸੜ ਜਾਂਦੀ ਹੈ। ਲੇਕਿਨ ਜਦੋਂ ਪੁਲਿਸ ਕਮਿਸ਼ਨਰ ਸਾਹਿਬ ਨੂੰ ਬਾਰ-ਬਾਰ ਦੁਹਾਈ ਦੇਣ ਦੇ ਬਾਵਜੂਦ ਵੀ ਜਦੋਂ ਸਾਡੀ ਇਹ ਜਿਹੜੀ ਜਾਇਜ਼ ਮੰਗ ਆ, ਜਦੋਂ ਇਹਨੂੰ ਟਾਲਮ ਟੋਲ ਕੀਤਾ ਗਿਆ, ਉਦੋਂ ਫਿਰ ਸਾਨੂੰ ਜਿਹੜਾ ਇਹ ਜਿਹੜੀ ਆ ਜਿਹੜੇ ਪ੍ਰਦਰਸ਼ਨ ਦੀ ਰਾਹ ਸਾਨੂੰ ਅਪਣਾਉਣੀ ਪੈਂਦੀ ਹੈ। ਔਰ ਮੈਂ ਹੈਰਾਨ ਉਦੋਂ ਹੋ ਜਾਂਦਾ ਆ, ਬੀਤੇ ਤਕਰੀਬਨ ਦਸ ਕੁ ਦਿਨਾਂ ਤੋਂ ਕੋਈ ਸਵਰਨ ਜਾਤੀ ਦੇ ਵੀਰ ਨੂੰ ਜਿਹੜੀ ਸਿਕਿਉਰਿਟੀ ਪ੍ਰੋਵਾਈਡ ਕਰਵਾਈ ਗਈ, ਮੈਂ ਉਹਦਾ ਨਾਂ ਨਹੀਂ ਲੈਣਾ ਚਾਹੁੰਦਾ, ਜਦ ਕਿ ਕੋਈ ਵੀ ਕੋਈ ਥ੍ਰੈਟ ਨਹੀਂ ਸੀ, ਕੋਈ ਐਸੇ ਨਹੀਂ, ਚਹੇਤਿਆਂ ਨੂੰ ਖੁਸ਼ ਕਰਨ ਵਾਸਤੇ ਉਹਨਾਂ ਨੂੰ ਜਿਹੜੀ ਆ ਉਹ ਉਹਨਾਂ ਨੂੰ ਸਿਕਿਉਰਿਟੀ ਪ੍ਰੋਵਾਈਡ ਕਰਾਈ ਗਈ। ਸਾਡੇ ਅਪੋਸਟਲ ਸੁਖਪਾਲ ਲਾਣਾ ਜੀ ਦੇ ਉੱਪਰ ਵੀ, ਸਾਡੇ ਚਰਚਾਂ ਉੱਪਰ ਵੀ ਇੰਨੇ ਹਮਲੇ ਹੋਏ, ਸਾਨੂੰ ਜਿਹੜੀ ਹੈ ਸ਼ਹਿਰੀ ਪੁਲਿਸ ਵੱਲੋਂ ਜਿਹੜੀ ਕੋਈ ਸਿਕਿਉਰਿਟੀ ਨਹੀਂ ਮੁਹੱਈਆ ਕਰਾਈ ਗਈ। ਸਾਡੇ ਘਰਾਂ ਦੇ ਉੱਪਰ ਬੰਬ ਨਾਲ ਹਮਲੇ ਹੋਏ, ਸਾਨੂੰ ਕੋਈ ਸਿਕਿਉਰਿਟੀ ਨਹੀਂ ਮੁਹੱਈਆ ਕਰਾਈ ਗਈ। ਈਵਨ ਦੋ ਇੱਕ ਸੌ ਚਾਰ ਨੰਬਰ ਐਫ ਆਈ ਆਰ ਜਿਹੜੀ ਉਹਨਾਂ ਦੋਸ਼ੀਆਂ ਨੇ ਰਾਤ ਦੇ ਡੇਢ ਵਜੇ ਅੱਧੀ ਰਾਤ ਦੇ ਹਨੇਰੇ ਸਾਡੇ ਘਰਾਂ ਦੇ ਉੱਪਰ ਪੈਟਰੋਲ ਬੰਬ ਸੁੱਟੇ, ਉਹਨਾਂ ਦੀ ਹਾਲੇ ਤੱਕ ਸ਼ਨਾਖਤ ਤੱਕ ਨਹੀਂ ਕੀਤੀ ਗਈ ਔਰ ਉਹਨਾਂ ਦੇ ਵਾਸਤੇ ਕੋਈ ਇਨਵੈਸਟੀਗੇਸ਼ਨ ਆਫੀਸਰ ਨਹੀਂ ਲਗਾਇਆ ਗਿਆ ਕਿ ਕਿਹੜੇ ਬੰਦਿਆਂ ਨੇ ਸਾਨੂੰ ਜਾਨੋਂ ਮਾਰਨ ਦੀ ਕੋਸ਼ਿਸ਼ ਕੀਤੀ ਗਈ ਸੀ। ਸਾਡਾ ਸਾਡਾ ਕਸੂਰ ਕੀ ਹੈ? ਸਾਡਾ ਇਹੀ ਕਸੂਰ ਹੈ ਕਿ ਅਸੀਂ ਆਪਣੇ ਪਰਮੇਸ਼ਵਰ ਦੀ ਬੰਦਗੀ ਬੜੀ ਸ਼ਾਂਤੀ ਨਾਲ ਕਰਦੇ ਹਾਂ, ਕਿਉਂਕਿ ਜਿਹੜਾ ਭਾਰਤ ਹੈ ਇਹਦੇ ਅੰਦਰ ਹਰੇਕ ਨੂੰ ਜਿਹੜਾ ਆਪਣੀ ਧਾਰਮਿਕ ਆਜ਼ਾਦੀ ਹੈ। ਜਿਹੜੇ ਸਿੱਖ ਵੀਰ ਉਹਨਾਂ ਨੂੰ ਆਜ਼ਾਦੀ ਹੈ, ਹਿੰਦੂ ਵੀਰਾਂ ਨੂੰ ਆਜ਼ਾਦੀ ਹੈ, ਮੁਸਲਿਮ ਨੂੰ ਆਜ਼ਾਦੀ ਹੈ। ਔਰ ਸਾਡੀ ਆਜ਼ਾਦੀ ਜਦੋਂ ਉਦੋਂ ਖਤਰੇ 'ਚ ਪੈ ਜਾਂਦੀ ਹੈ ਜਦੋਂ ਸਾਨੂੰ ਇੱਕ ਜਿਹੜੀ ਸਾਡੀਆਂ ਜੈਨੂਅਨ ਮੰਗਾਂ, ਜਿਹੜੀਆਂ ਸਾਡੀਆਂ ਪ੍ਰਸ਼ਾਸਨ ਤੋਂ ਜਿਹੜੀਆਂ ਜੈਨੂਅਨ ਡਿਮਾਂਡਸ ਨੇ, ਜਦੋਂ ਉਹਨਾਂ ਨੂੰ ਸਾਨੂੰ ਹਮੇਸ਼ਾ ਗੋਲੀਬਾਜ਼ੀ ਕੀਤੀ ਜਾ ਰਹੀ ਹੈ, ਸਾਨੂੰ ਜਿਹੜਾ ਟਰਕਾਇਆ ਜਾਂਦਾ ਹੈ, ਸਾਨੂੰ ਅ, ਜਿਹੜਾ ਤਾਰੀਖ ਤੇ ਤਾਰੀਖ ਦਿੱਤੀ ਜਾਂਦੀ ਹੈ ਤੇ ਸਾਡੀਆਂ ਜਾਇਜ਼ ਜਦੋਂ ਮੰਗਾਂ ਨਹੀਂ ਮੰਨੀਆਂ ਜਾਂਦੀਆਂ, ਫਿਰ ਉਦੋਂ ਸਾਨੂੰ ਜਿਹੜੀ ਆ ਪ੍ਰਦਰਸ਼ਨ ਦੀ ਰਾਹ ਅਪਣਾਉਣੀ ਪੈਂਦੀ ਹੈ। ਦੂਜਾ ਸਾਡਾ ਵਿਸ਼ਾ ਇਹ ਸੀਗਾ ਕਿ ਸਾਡੀ ਜਿਹੜੀ ਅਪੋਸਟਲ ਸੁਖਪਾਲ ਵਾਲਾ ਚਰਚ ਮਿਨਿਸਟਰੀ ਹੈ, ਜਿਹੜੀ ਅਸੀਂ ਅੱਜ ਤੋਂ ਚਾਰ ਸਾਲ ਪਹਿਲੇ ਜ਼ਮੀਨ ਖਰੀਦੀ ਸੀ, ਜਿਹੜੀ ਉਹ ਅਸੀਂ ਸਰਕਾਰੀ ਤੰਤਰ ਤੋਂ, ਤਹਿਸੀਲਦਾਰ ਤੋਂ, ਪਟਵਾਰੀਆਂ ਤੋਂ, ਕਾਨੂੰਗੋ ਨੂੰ ਨਾਲ ਲੈ ਕੇ ਬਕਾਇਦਾ ਪ੍ਰੋਪਰ ਨਿਸ਼ਾਨਦੇਹੀ ਕਰਵਾਈ ਸੀ ਔਰ ਇੱਕ ਇੰਚ ਵੀ ਅਸੀਂ ਜਗ੍ਹਾ ਕਦੀ ਕਿਸੇ ਦੇ ਨਜਾਇਜ਼ ਇੱਕ ਇੰਚ ਵੀ ਜਗ੍ਹਾ ਨੂੰ ਜਿਹੜਾ ਆਪਣੇ ਅੰਦਰ ਨਹੀਂ ਲਿਆ, ਬਲਕਿ ਸਰਕਾਰੀ ਤੰਤਰ ਤੋਂ ਅਸੀਂ ਜਿਹੜੀ ਹੈ ਉਹ ਸਾਰੀ ਨਿਸ਼ਾਨਦੇਹੀ ਕਰਾਉਣ ਦੇ ਬਾਵਜੂਦ ਵੀ ਅੱਜ ਸਾਡੀ ਉਸ ਚਰਚ ਨੂੰ ਢਹਿ ਢੇਰੀ ਕਰਨ ਵਾਸਤੇ ਜਿਹੜੀਆਂ ਨਿਕੰਮੀਆਂ ਜਿਹੜੀਆਂ ਸੋ ਜਿਹੜੀਆਂ ਸਾਜ਼ਿਸ਼ਾਂ ਕੀਤੀ ਜਾ ਰਹੀਆਂ ਨੇ। ਸਾਡੇ ਉਸ ਧਰਮ ਸਥਾਨ ਨੂੰ ਜਿਹਦੇ ਵਿੱਚ ਸਾਡੀਆਂ ਆਸਥਾਵਾਂ ਜੁੜੀਆਂ ਨੇ, ਜਿਹਦੇ ਵਿੱਚ ਹਜ਼ਾਰਾਂ ਦੀ ਲੱਖਾਂ ਦੀ ਗਿਣਤੀ ਦੇ ਸ਼ਰਧਾਲੂ ਆ ਕੇ ਪਰਮਾਤਮਾ ਤੋਂ ਨਤਮਸਤਕ ਹੋ ਕੇ ਆਸ਼ੀਸ਼ ਤੇ ਬਰਕਤ ਲੈਂਦੇ ਨੇ, ਅੱਜ ਸਾਡੇ ਉਸ ਭਵਨ ਨੂੰ ਵੀ ਜਿਹੜਾ ਖਤਰੇ ਦੇ ਵਿੱਚ ਜਿਹੜਾ ਅਸੀਂ ਮਹਿਸੂਸ ਕਰ ਰਹੇ ਹਾਂ। ਔਰ ਬਹੁਤ ਸਾਰੀ ਜ਼ਮੀਨ ਜਿਹੜੀ ਹੈ ਉਹ ਸਰਕਾਰਾਂ ਵੱਲੋਂ, ਪ੍ਰਸ਼ਾਸਨ ਵੱਲੋਂ, ਪਟਵਾਰੀ ਵੱਲੋਂ ਸਾਨੂੰ ਪ੍ਰੈਸ਼ਰਾਈਜ਼ ਕੀਤਾ ਜਾ ਰਿਹਾ ਹੈ ਕਿ ਇਹ ਜ਼ਮੀਨ ਜਿਹੜੀ ਹੈ ਇਹਦੇ ਵਿੱਚ ਬਹੁਤ ਸਾਰੇ ਦਸ ਫੁੱਟ ਜਿਹੜੀ ਹੈ ਜਗ੍ਹਾ ਇਹ ਇਹ ਜਿਹੜੀ ਹੈ ਜਿਹੜੀ ਅਸੀਂ ਐਕਵਾਇਰ ਕਰਨੀ ਕਰਨੀ ਹੈ, ਧੱਕੇ ਨਾਲ ਹੀ ਕਰਨੀ ਹੈ। ਲੇਕਿਨ ਅੱਜ ਜਿਹੜਾ ਸਾਡਾ ਸਮਾਜ ਹੈ, ਅੱਜ ਸਾਡਾ ਸਮਾਜ ਜਾਗ ਚੁੱਕਿਆ ਹੈ, ਅੱਜ ਸਾਡਾ ਸਮਾਜ ਜਿਹੜਾ ਜਾਗਰੂਕ ਹੋ ਚੁੱਕਿਆ ਹੈ। ਸਾਡਾ ਏਕਾ ਜਿਹੜਾ ਆ, ਇਸ ਗੱਲ ਦਾ ਪ੍ਰਮਾਣ ਆ ਕਿ ਜੇਕਰ ਸਾਡੀਆਂ ਇਹ ਚੀਜ਼ਾਂ ਨੂੰ ਜਿਹੜਾ ਇਨ ਬਿਨ ਬਹੁਤ ਜਲਦੀ ਦੋ ਚਾਰ ਦਿਨਾਂ ਦੇ ਵਿੱਚ ਵਿੱਚ ਹੀ ਅ, ਨਾ ਜਿਹੜਾ ਇਹਨਾਂ ਨੂੰ ਸਾਨੂੰ ਸਾਨੂੰ ਇਨਸਾਫ ਨਾ ਮਿਲਿਆ ਤੇ ਅਸੀਂ ਅੱਜ ਤੇ ਤਕਰੀਬਨ ਪੰਜ ਸੌ ਹੋ ਗਿਆ, ਅਸੀਂ ਆ ਘੱਲੂਘਾਰੇ ਤੋਂ ਠੀਕ ਦੋ ਦਿਨ ਬਾਅਦ ਅਸੀਂ ਜਿਹੜਾ ਪੰਜ ਹਜ਼ਾਰ ਦੀ ਗਿਣਤੀ ਦੇ ਨਾਲ ਆਪਣੀ ਆਵਾਜ਼ ਜਿਹੜੀ ਆ, ਫਿਰ ਅਸੀਂ ਦਫ਼ਤਰਾਂ 'ਚ ਨਹੀਂ, ਫਿਰ ਅਸੀਂ ਹਾਈਵੇ ਤੇ, ਫਿਰ ਅਸੀਂ ਸੜਕਾਂ ਤੇ ਆਪਣੇ ਜਿਹੜੇ ਪ੍ਰਦਰਸ਼ਨ ਤਿੱਖੇ ਉਹਨਾਂ ਨੂੰ ਜਾਰੀ ਰੱਖਾਂਗੇ।